ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਬਜ਼ੁਰਗਾਂ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਰੇਲਾਂ ਜਾਮ ਕੀਤੀਆਂ ਖਰਾਬ ਕੀਤੇ ਤੇ ਕੱਲ ਨੂੰ ਵੀ ਕੱਲ ਨੂੰ ਪੀਰ ਆ ਸਾਰਿਆਂ ਨੂੰ ਵੀ ਹਾਂ ਬਾਦ ਤੋਂ ਬਾਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ ਬਹੁਤ ਸੰਘਰਸ਼ ਕੀਤਾ ਤੁਸੀਂ ਵੀ ਕੱਲ ਨੂੰ ਵੱਧ ਤੋਂ ਵੱਧ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸਹਿਰ ਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ ਪਾਬਾ ਜੀ ਇਹ ਸਾਨੂੰ ਚਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਕਦੇ ਜੇੜਾਂ ਜੂੜਾਂ ਠੀਕ ਆ ਨਾ ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ ਪਰ ਪਿੱਛੇ ਨਹੀਂ ਹਟਦੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣਿਆ ਵਾਲੇ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਵੱਧ ਤੋਂ ਵੱਧ ਆਪਣਾ 17 ਤਰੀਕ ਨੂੰ ਬੱਤ ਤੋਂ ਬਾਦ ਪਹੁੰਚੋ ਅੰਬਾਲਾ ਸ਼ਹਿਰ ਨਾਜ ਮੰਡੀ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਸਾਸਰੀ ਕਾਲ ਜੀ ਸਾਰਿਆਂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਬਜ਼ੁਰਗਾਂ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਰੇਲਾਂ ਜਾਮ ਕੀਤੀਆਂ ਖਰਾਬ ਕੀਤੇ ਤੇ ਕੱਲ ਨੂੰ ਵੀ ਕੱਲ ਨੂੰ ਪੀਲ ਆ ਸਾਰਿਆਂ ਨੂੰ ਵੀ ਹਾਂ ਬਾਦ ਤੋਂ ਬਾਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ ਬਹੁਤ ਸੰਘਰਸ਼ ਕੀਤਾ ਤੁਸੀਂ ਵੀ ਕੱਲ ਨੂੰ ਵੱਧ ਤੋਂ ਵੱਧ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸਹਿਰ ਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ ਪਾਬਾ ਜੀ ਇਹ ਸਾਨੂੰ ਚਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਕਦੇ ਜੇਲਾ ਜੂਲਾ ਠੀਕ ਆ ਨਾ ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ ਪਰ ਪਿੱਛੇ ਨਹੀਂ ਹਟਦੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣਿਆ ਵਾਲੇ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਵੱਧ ਤੋਂ ਵੱਧ ਆਪਣਾ 17 ਤਰੀਕ ਨੂੰ ਬੱਤ ਤੋਂ ਬਾਦ ਪਹੁੰਚੋ ਅੰਬਾਲਾ ਸ਼ਹਿਰ ਨਾਜ ਮੰਡੀ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਸਾਸਰੀ ਕਾਲ ਜੀ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਬਜ਼ੁਰਗਾਂ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਰੇਲਾਂ ਜਾਮ ਕੀਤੀਆਂ ਖਰਾਬ ਕੀਤੇ ਤੇ ਕੱਲ ਨੂੰ ਵੀ ਕੱਲ ਨੂੰ ਪੀਲ ਆ ਸਾਰਿਆਂ ਨੂੰ ਵੀ ਹਾਂ ਬਾਦ ਤੋਂ ਬਾਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ ਬਹੁਤ ਸੰਘਰਸ਼ ਕੀਤਾ ਤੁਸੀਂ ਵੀ ਕੱਲ ਨੂੰ ਵੱਧ ਤੋਂ ਵੱਧ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸਹਿਰ ਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ ਪਾਬਾ ਜੀ ਇਹ ਸਾਨੂੰ ਚਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਕਦੇ ਜੇੜਾਂ ਜੂੜਾਂ ਠੀਕ ਆ ਨਾ ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ ਪਰ ਪਿੱਛੇ ਨਹੀਂ ਹਟਦੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣਿਆ ਵਾਲੇ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਵੱਧ ਤੋਂ ਵੱਧ ਆਪਣਾ 17 ਤਰੀਕ ਨੂੰ ਬੱਤ ਤੋਂ ਬਾਦ ਪਹੁੰਚੋ ਅੰਬਾਲਾ ਸ਼ਹਿਰ ਨਾਜ ਮੰਡੀ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਸਾਸਰੀ ਕਾਲ ਜੀ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਬਜ਼ੁਰਗਾਂ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਰੇਲਾਂ ਜਾਮ ਕੀਤੀਆਂ ਖਰਾਬ ਕੀਤੇ ਤੇ ਕੱਲ ਨੂੰ ਵੀ ਕੱਲ ਨੂੰ ਪੀਲ ਆ ਸਾਰਿਆਂ ਨੂੰ ਵੀ ਹਾਂ ਬਾਦ ਤੋਂ ਬਾਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ ਬਹੁਤ ਸੰਘਰਸ਼ ਕੀਤਾ ਤੁਸੀਂ ਵੀ ਕੱਲ ਨੂੰ ਵੱਧ ਤੋਂ ਵੱਧ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸਹਿਰ ਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ ਪਾਬਾ ਜੀ ਇਹ ਸਾਨੂੰ ਚਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਕਦੇ ਜੇਲਾ ਜੂਲਾ ਠੀਕ ਆ ਨਾ ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ ਪਰ ਪਿੱਛੇ ਨਹੀਂ ਹਟਦੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣਿਆ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਵੱਧ ਤੋਂ ਵੱਧ ਆਪਣਾ 17 ਤਰੀਕ ਨੂੰ ਬੱਤ ਤੋਂ ਬਾਅਦ ਪਹੁੰਚੋ ਅੰਮ੍ਰਾਲਾ ਸ਼ਹਿਰ ਨਾਜ ਮੰਡੀ ਦੇ ਸਾਰਿਆਂ ਦਾ ਦਿਲੋਂ ਧੰਨਵਾਦ ਸਤਿ ਸ੍ਰੀ ਅਕਾਲ ਜੀ ਸਾਰਿਆਂ